ਕਹਿੰਦੇ ਨੇ ਕਿ ਬਹੁਤ ਜ਼ਿਆਦਾ ਸੋਚ ਵਿਚਾਰ ਹੈ ਜਿਹੜੀ, ਇਹ ਵੀ ਬੰਦੇ ਨੂੰ ਕਮਲਾ ਕਰ ਦਿੰਦੀ ਹੈ। ਜਿਹੜੇ 20-25 ਸਾਲ ਵਾਲੇ ਪੁਰਾਣੇ ਨੇ, ਉਹਨਾਂ ਕੋਲ ਹਰ ਇੱਕ ਕੋਲ ਘਰ ਹੈ, ਕਿਸੇ ਕੋਲ ਹਾਫ ਮਿਲੀਅਨ, ਕਿਸੇ ਕੋਲ ਮਿਲੀਅਨ ਤੱਕ ਪੈਸੇ ਇਕੱਠੇ ਹੋਏ ਨੇ।
ਹਾਂਜੀ, ਉੱਥੇ ਸਾਰਿਆਂ ਕੋਲ ਹੈਗਾ। ਹਾਂ। ਹੂੰ।
ਅਕਸਰ ਇਹ ਪੈਸਾ ਜਾਂ ਘਰ-ਬਾਰ ਅਸੀਂ ਬੱਚਿਆਂ ਨੂੰ ਦੇਣਾ। ਤੁਸੀਂ ਲੱਖ ਡਾਲਰ ਇੱਕ ਐਕਸਪੈਰੀਮੈਂਟ ਲਈ ਖਰਚ ਲਓ।
ਹਰ ਇੱਕ ਨੇ ਆਪਣੇ ਮਨ ਰਾਹੀਂ ਇੱਕ ਅਲੱਗ-ਅਲੱਗ ਪਿਕਚਰ ਬਣਾਈ ਹੋਈ ਆ।
ਹਾਂ, ਵੀ ਇਹ ਤੋਂ ਤਾਂ ਵੱਡਾ ਤੁਹਾਡਾ ਦੁੱਖ ਹੀ ਨਹੀਂ ਕੋਈ।
ਹਾਂ
ਪਹਿਲਾਂ ਇਹਦਾ ਹੀਲਾ ਕਰੋ ਕਿ ਸਾਨੂੰ ਚੀਜ਼ਾਂ ਮਨ ਤੋਂ ਅਲੱਗ ਸਿੱਧੀਆਂ ਦਿਖਣੀਆਂ ਸ਼ੁਰੂ ਹੋਣ। ਜੋ ਹੋਣ, ਉਹ ਹੀਲਾ ਕਰਨ ਲਈ ਸਾਨੂੰ ਇੱਕ ਪੁਆਇੰਟ 'ਤੇ ਪਹੁੰਚਣਾ ਪਊਗਾ ਕਿ ਸਾਡੀ ਸਮਝ ਘੱਟ ਹੋ ਸਕਦੀ ਹੈ। ਕਈ ਕਹਿਣਗੇ ਜੀ ਜਵਾਕਾਂ ਲਈ ਕਰਦੇ ਆ। ਹੁਣ ਕੱਲ੍ਹ ਵੀ ਮੈਂ ਇਹੀ ਸਵਾਲ ਕੀਤਾ ਸੀ
ਹਾਂ
ਬਈ ਜੇ ਤੁਹਾਡੀ ਹਾਲਤ ਚੰਗੀ ਨਾ ਹੋਈ, ਜਵਾਕਾਂ ਦਾ ਫਿਕਰ ਛੱਡੋ, ਪਹਿਲਾਂ ਆਪਣੇ ਆਪ ਦਾ ਫਿਕਰ ਕਰੋ।
ਹਾਂ।
ਜੇ ਤੁਹਾਡੀ ਹਾਲਤ ਚੰਗੀ ਨਾ ਹੋਈ, ਤੁਹਾਡੇ ਰਾਹੀਂ ਜਵਾਕਾਂ ਲਈ ਕੁਝ ਵੀ ਚੰਗਾ ਨਹੀਂ ਹੋਣਾ। ਕਿ ਅਸੀਂ ਸਿਆਣੇ ਨਹੀਂ, ਹਨਾ?
ਉਹਦੇ ਮੂਹਰੇ ਸਰੈਂਡਰ ਕਰਕੇ ਆ ਜਾਓ।
ਇਹਦੇ ਲਈ ਤਾਂ ਕਿਸੇ ਗੁਰਦੁਆਰੇ ਮੰਦਿਰ ਜਾਣ ਦੀ ਵੀ ਨਹੀਂ ਲੋੜ, ਜਿੱਥੇ ਬੈਠੇ ਹੋ ਉੱਥੇ ਹੀ ਝੁਕ ਜਾਓ।
ਹਾਂ, ਨਹੀਂ ਲੋੜ ਕੋਈ ਨਹੀਂ। ਹਾਂ। ਹੂੰ।
ਇਹ ਸਾਡੀ ਇੱਕ ਗੱਲ ਹੈ ਜਿਹੜੀ ਅਸੀਂ ਸਾਂਝੀ ਕਰਦੇ ਹਾਂ, ਅਸੀਂ ਇਹੀ ਕੀਤਾ।
ਅਸਲ 'ਚ ਨਾ ਆਪਾਂ ਜਦ ਉੱਥੋਂ ਆਉਂਦੇ ਆ, ਉੱਥੇ ਹਰ ਵਕਤ ਕੁਛ ਨਾ ਕੁਛ ਕਰਨ ਦੀ ਸਿਸਟਮ ਕਰਕੇ ਆਦਤ ਪਈ ਹੁੰਦੀ ਹੈ, ਤੇ ਇੱਥੇ ਉਹ ਬ੍ਰੇਕ ਲੱਗਣੀ ਬਹੁਤ ਔਖੀ ਆ।
ਆਦਤ ਪਈ ਨਹੀਂ।
Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਨਾ ਗੱਲਬਾਤ ਕਰਨ ਜਾ ਰਹੇ ਹਾਂ ਕਿ ਆਪਾਂ ਨੂੰ ਸਾਂਝੇ ਘਰ ਦੇ ਵਿੱਚ ਹਰ ਰੋਜ਼ ਸਾਨੂੰ ਸਾਂਝੇ ਘਰ ਦੇ ਵਿੱਚ ਹਰ ਰੋਜ਼ ਬਹੁਤ ਵੱਡੀ ਮਾਤਰਾ ਦੇ ਵਿੱਚ ਕਾਫੀ ਭੈਣ ਭਰਾ ਮਿਲਣ ਵੀ ਆਉਂਦੇ ਆ ਤੇ ਫੋਨ ਕਾਲਸ ਤਾਂ ਬਹੁਤ ਹੀ ਜ਼ਿਆਦਾ ਆਉਂਦੀਆਂ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਹੈਗਾ ਕਿ ਜੇ ਬਾਹਰੋਂ ਕੋਈ ਇੱਧਰ ਆ ਕੇ ਰਹਿਣਾ ਚਾਹੁੰਦਾ ਆ ਤਾਂ ਇੱਕ ਜਿਹੜਾ ਉਹਨਾਂ ਦਾ ਜੈਨੂਅਨ ਕੁਐਸਚਨ ਹੁੰਦਾ, ਜਿਹੜਾ ਹੋਣਾ ਵੀ ਚਾਹੀਦਾ, ਕਿ ਉਹ ਇੱਥੇ ਆ ਕੇ ਕੰਮਕਾਰ ਕੀ ਕਰਨਗੇ। ਸੋ ਅਸੀਂ ਆਪਣੇ ਐਕਸਪੀਰੀਅੰਸ ਤੋਂ ਜੋ ਸਾਡੇ ਨਾਲ ਹੋਇਆ ਜਾਂ ਜਿਵੇਂ ਅਸੀਂ ਚੱਲੇ ਹਾਂ, ਅਸੀਂ ਚਾਹਾਂਗੇ ਕਿ ਜ਼ਰੂਰ ਸਾਰਿਆਂ ਨਾਲ ਸ਼ੇਅਰ ਹੀ ਕਰ ਦਈਏ। ਸੋ ਮੈਨੂੰ ਲੱਗਦਾ ਚਰਨਜੀਤ ਇਸ ਗੱਲ 'ਤੇ ਬਹੁਤ ਵਧੀਆ ਤਰੀਕੇ ਨਾਲ ਦੱਸ ਸਕਦੇ ਕਿ ਕੰਮਕਾਰ ਬਾਰੇ ਜਿਹੜੇ ਉਹਨਾਂ ਦੇ ਕੁਐਸਚਨ ਨੇ ਜਾਂ ਕੋਈ ਕਨਫਿਊਜ਼ਨ ਆ, ਉਹ ਕੀ ਕਰ ਸਕਦੇ ਆ ਇੱਧਰ ਆ ਕੇ।
ਬਿਲਕੁਲ ਹਰਮਿੰਦਰ, ਜਿਵੇਂ ਕਿ ਫੋਨ ਆਪਾਂ ਨੂੰ ਆਉਂਦੇ ਨੇ, ਪਹਿਲਾਂ ਤਾਂ ਅਸੀਂ ਬਹੁਤ thank you ਕਰਨਾ ਚਾਹੁੰਦੇ ਹਾਂ ਕਿ ਜਿੰਨਾ ਪਿਆਰ ਮੁਹੱਬਤ ਸਾਡਾ ਤਾਂ ਇੱਕ ਬੈਠ ਕੇ ਸਿੰਪਲ ਜਿਹੀ ਗੱਲਬਾਤ ਹੁੰਦੀ ਹੈ ਅਤੇ ਆਈਡੀਆ ਆਇਆ ਕਿ ਚਲੋ ਤੁਹਾਡੇ ਨਾਲ ਇਸ ਤਰ੍ਹਾਂ ਸਾਂਝ ਪਾਈ ਜਾਵੇ, ਪਰ ਜਿੰਨਾ ਪਿਆਰ ਮੁਹੱਬਤ ਸਾਨੂੰ ਤੁਸੀਂ ਦੇ ਰਹੇ ਹੋ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਇਹਦੇ ਲਈ ਅਸੀਂ ਬੜੇ ਰਿਣੀ ਹਾਂ ਅਤੇ ਸ਼ੁਕਰਗੁਜ਼ਾਰ ਵੀ ਹਾਂ।
ਹਾਂਜੀ ਹਾਂਜੀ। ਹਾਂ, ਅਸੀਂ ਹਰ ਫੋਨ ਕਾਲ ਤੋਂ ਬਾਅਦ ਜਾਂ ਜਿਹੜਾ ਵੀ ਸਾਨੂੰ ਕੋਈ ਮਿਲਣ ਆਉਂਦਾ ਆ, ਹਰ ਵਿਜ਼ਿਟ ਤੋਂ ਬਾਅਦ ਵਾਕਈ ਅਸੀਂ ਹੱਥ ਜੋੜ ਕੇ ਸਭ ਦਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਇਹ ਕੋਈ ਸਾਡੇ ਕੋਲ ਆ ਰਿਹਾ ਜਾਂ ਕੋਈ ਸਲਾਹ ਮੰਗ ਰਿਹਾ ਜਾਂ ਕਿਸੇ ਲਈ ਇਹ ਦਰਵਾਜ਼ਾ ਓਪਨ ਹੋ ਰਿਹਾ, ਤੇ ਸੱਚੀ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਬਿਲਕੁਲ ਅਸੀਂ ਸੇਮ ਉਹਨਾਂ ਵੱਲੋਂ ਵੀ ਵੇਖ ਰਹੇ ਹਾਂ ਕਿ ਉਹ ਵੀ ਸਾਂਝੇ ਘਰ ਨੂੰ ਕਿਵੇਂ ਦੁਆਵਾਂ ਦਿੰਦੇ ਨੇ ਕਿ ਕੁਛ ਮਾਡਲ ਬਣਿਆ ਜਿਹਨੂੰ ਦੇਖ ਕੇ ਸਾਨੂੰ ਅੰਦਰ ਇੱਕ ਹੌਸਲਾ ਵਧਿਆ।
ਹਾਂਜੀ, ਹੌਸਲੇ ਕਰ ਸਕਦੇ ਆ। ਹੁਣ ਕੱਲ੍ਹ ਹੀ ਆਪਣੇ ਕੋਲ ਐਡਮਿੰਟਨ ਤੋਂ ਬਹੁਤ ਪਿਆਰਾ ਕਪਲ ਆਇਆ ਸੀ।
ਬਿਲਕੁਲ, ਸਾਡੇ ਕੋਲ ਬਹੁਤ ਹੀ ਪਿਆਰੇ ਕਪਲ ਜੇ ਸੱਚੀ ਮੁੱਚੀ ਜਦੋਂ ਜਾਂਦੇ ਨੇ ਅੱਖਾਂ ਭਰ ਆਉਂਦੀਆਂ ਨੇ।
ਹਾਂ
ਕਿ ਪਰਮਾਤਮਾ, ਇਹ ਰੂਹਾਂ ਤਾਂ ਕਦੇ ਸਾਨੂੰ ਮਿਲਣੀਆਂ ਨਹੀਂ ਸੀ, ਇੰਨੀਆਂ ਪਿਆਰ ਭਰੀਆਂ ਰੂਹਾਂ, ਇੰਨੀਆਂ ਪਵਿੱਤਰ ਨੇ, ਇੰਨੇ ਸਿੱਖਣ ਵਾਲੇ ਬੱਚਿਆਂ ਦੀ ਤਰ੍ਹਾਂ ਆ ਕੇ ਉਹ ਗੱਲਬਾਤ ਕਰਦੇ ਨੇ, ਸਿੱਖਣ ਦੀ ਕੋਸ਼ਿਸ਼ ਕਰਦੇ ਨੇ। ਆਨਸਰ ਦੇ ਵਿੱਚ ਜੋ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ, ਉਹ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ ਕਿ ਇੱਕ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਸੋਚ ਵਿਚਾਰ ਆ ਜਿਹੜੀ, ਇਹ ਵੀ ਬੰਦੇ ਨੂੰ ਕਮਲਾ ਕਰ ਦਿੰਦੀ ਹੈ।
ਜ਼ਿਆਦਾ ਪਲੈਨਿੰਗ ਹੈ ਨਾ।
ਹਾਂ, ਜ਼ਿਆਦਾ ਪਲੈਨਿੰਗ ਜਿਹੜੀ ਕਰ ਦਿੰਦੀ ਹੈ, ਕਿਉਂਕਿ ਹੁਣ ਸਾਂਝੇ ਘਰ ਨੇ ਇੱਕ ਰੂਪ ਲਿਆ।
ਹਾਂ
ਜੇ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਪੁਰਾਣੀਆਂ ਦੇਖੋ ਜਾਂ ਜਿਹੜੇ ਸਾਨੂੰ ਪੁਰਾਣੇ ਲੋਕ ਮਿਲਣ ਆ ਰਹੇ ਸੀ, ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਸਾਨੂੰ ਪਤਾ ਨਹੀਂ ਕੀ ਹੋਣਾ, ਕਿਉਂਕਿ ਇੱਕ ਅਣਜਾਣ ਰਾਹ ਦਾ ਸਫ਼ਰ ਹੈ, ਇਹ ਚੈਲੰਜ ਵਾਲਾ ਕੰਮ ਹੈ। ਅਤੇ ਜਦੋਂ ਅਸੀਂ ਅਸਲ 'ਚ ਪੁੱਛਦੇ ਹਾਂ ਸਾਰਿਆਂ ਨੂੰ ਵੀ ਤੁਸੀਂ ਮੁੜਨਾ ਕਿਉਂ ਚਾਹੁੰਦੇ ਹੋ, ਆਨਸਰ ਸਾਰਿਆਂ ਦਾ ਸੇਮ ਹੁੰਦਾ ਕਿ ਅਸੀਂ ਸਟ੍ਰੈਸਫੁਲ ਲਾਈਫ ਨਹੀਂ ਜਿਉਣੀ ਚਾਹੁੰਦੇ, ਸਾਨੂੰ ਸਾਡੇ ਬੱਚਿਆਂ ਦਾ ਫਿਕਰ ਹੈ।
ਹਾਂ,
ਇਹ ਬਿਲਕੁਲ ਸਹੀ ਗੱਲਾਂ ਨੇ, ਸਾਨੂੰ ਕੇਅਰ ਕਰਨੀ ਚਾਹੀਦੀ ਹੈ ਜੇ ਕੋਈ ਸਟ੍ਰੈਸ ਆ।
ਬੱਚਿਆਂ ਦਾ ਫਿਕਰ ਆ ਤੇ ਇਹ ਵੀ ਕਹਿੰਦੇ ਆ ਵੀ ਇੱਕ ਉੱਥੇ ਡਰਾਈ ਜੀ ਲਾਈਫ ਹੋ ਗਈ ਜਿਨ੍ਹਾਂ ਨੇ ਜ਼ਿਆਦਾ ਟਾਈਮ ਲਾ ਲਿਆ, ਜਾਂ ਕਈਆਂ ਦੇ ਪੇਰੈਂਟਸ ਉਰੇ ਆ, ਇੱਕ ਡਿਵਾਈਡਡ ਲਾਈਫ ਹੋ ਗਈ, ਹਨਾ।
ਹਾਂ, ਸਭ ਤੋਂ ਪਹਿਲਾਂ ਤਾਂ ਆਨਸਰ ਇਹ ਹੁੰਦਾ ਕਿ ਇਸ ਆਪਣੀ ਗੱਲ ਦੇ ਨਾਲ ਸਟਿਕ ਰਹੋ। ਅਕਸਰ ਡਾਲਰ ਬਣਨੇ ਬੰਦ ਹੋ ਜਾਂਦੇ ਨੇ ਅਤੇ ਖਰਚੇ ਕਾਫੀ ਨੇ, ਉਹਦੇ ਕਰਕੇ ਬੰਦੇ ਨੂੰ ਫਿਕਰ ਜਿਹਾ ਵੀ ਪੈ ਜਾਂਦਾ ਮੈਂ ਇੱਥੇ ਕੰਮ ਕੀ ਕਰਾਂ।
ਇੱਕ ਨਵੀਂ ਸੈਟਿੰਗ ਵੀ ਤਾਂ ਸ਼ੁਰੂ ਹੋਣੀ ਹੁੰਦੀ ਹੈ ਨਾ।
ਹਾਂ, ਅਸੀਂ ਵਾਰ-ਵਾਰ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਤਾਂ ਟਾਈਮ ਦਿਓ, ਕਾਹਲੇ ਬਹੁਤ ਅਸੀਂ ਆਉਂਦੀ ਸਾਰ ਇੰਨੇ ਕਾਹਲੇ ਪੈ ਜਾਂਦੇ ਹਾਂ ਕਿ ਬਸ ਹੁਣੇ ਹੀ ਕੁਛ ਨਵੀਂ ਸ਼ੁਰੂਆਤ ਹੋ ਜਾਵੇ।
ਹਾਂਜੀ,
ਹਾਲਾਂਕਿ ਇਹ ਸਟਰਗਲ ਤਾਂ ਸਾਨੂੰ ਸਾਡਾ ਸਾਂਝੇ ਘਰ ਦਾ ਜਿਹੜਾ ਰੂਪ ਅੱਜ ਬਣਿਆ, ਅਸੀਂ ਤਾਂ ਬਣਾਇਆ ਨਹੀਂ ਉਹ।
ਇੱਕਦਮ ਚਾਹੁੰਦੇ ਆ ਸਭ ਕੁਝ ਅਸੀਂ, ਹਨਾ।
ਅਸੀਂ ਸਭ ਨੂੰ ਇਹੀ, ਜੇ ਸਾਡੇ ਨੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਸਭ ਦੇ ਕਰੂਗਾ ਉਹ। ਥੋੜ੍ਹਾ ਜਿਹਾ ਦਮ ਰੱਖੋ। ਸਭ ਤੋਂ ਪਹਿਲਾਂ ਜੇ ਬੱਚਿਆਂ ਨੂੰ, ਜਿਹੜੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆ ਰਹੇ ਨੇ, ਉਹ ਬੱਚਿਆਂ ਨੂੰ ਟਾਈਮ ਦੇਣ ਪਹਿਲਾਂ ਤਾਂ ਸੈੱਟ ਹੋਣ ਲਈ।
ਹਾਂਜੀ।
ਅਤੇ ਦੂਸਰਾ ਇਹ ਹੈ ਕਿ ਦੋਨੇ ਹੀ ਪਾਸੇ ਚਲੋ, ਜੇ ਘੱਟੋ ਘੱਟ ਸਾਲ ਜਾਂ 2 ਸਾਲ ਦਾ ਇੱਕ ਐਕਸਪੈਰੀਮੈਂਟ ਸਮਝ ਕੇ ਕਰੋ ਕਿ ਜੇ ਕਿਸੇ ਵਜ੍ਹਾ ਕਰਕੇ ਤੁਹਾਡਾ ਕੰਮ ਨਹੀਂ ਵੀ ਠੀਕ ਆਉਂਦਾ ਜਾਂ ਤੁਹਾਡੀ ਸੈਟਿੰਗ ਇੱਥੇ ਨਹੀਂ ਵੀ ਆਉਂਦੀ, ਤਾਂ 2 ਸਾਲਾਂ 'ਚ ਬੱਚਿਆਂ ਦੇ ਉੱਤੇ ਬਹੁਤ ਵਧੀਆ ਪੋਜ਼ੀਟਿਵ ਅਸਰ ਪੈ ਜਾਣਾ।
ਹੂੰ।
ਹੁਣ ਕਈ ਸਵਾਲ ਇਹੋ ਜਿਹੇ ਕਰਦੇ ਨੇ ਕਿ ਬਾਈ ਜੀ ਖਰਚਾ, ਮੈਂ ਇਹਨਾਂ ਨੂੰ ਕਹਿਣਾ ਹੁੰਦਾ ਕਿ ਜਿਹੜੇ 20-25 ਸਾਲ ਵਾਲੇ ਪੁਰਾਣੇ ਨੇ, ਉਹਨਾਂ ਕੋਲ ਹਰ ਇੱਕ ਕੋਲ ਘਰ ਹੈ, ਕਿਸੇ ਕੋਲ ਹਾਫ ਮਿਲੀਅਨ, ਕਿਸੇ ਕੋਲ ਮਿਲੀਅਨ ਤੱਕ ਪੈਸੇ ਇਕੱਠੇ ਹੋਏ ਨੇ।
ਹਾਂਜੀ, ਉੱਥੇ ਸਾਰਿਆਂ ਕੋਲ ਹੈਗਾ। ਹਾਂ। ਹੂੰ।
ਅਕਸਰ ਇਹ ਪੈਸਾ ਜਾਂ ਘਰ-ਬਾਰ ਅਸੀਂ ਬੱਚਿਆਂ ਨੂੰ ਦੇਣਾ, ਤੁਸੀਂ ਲੱਖ ਡਾਲਰ ਇੱਕ ਐਕਸਪੈਰੀਮੈਂਟ ਲਈ ਖਰਚ ਲਓ, ਹੈ ਨਾ।
ਅਸਲ 'ਚ ਜਿਹੜੀ ਪਹਿਲਾਂ ਤੁਸੀਂ ਗੱਲ ਕਹੀ ਹੈ ਨਾ, ਆਪਣੀ ਗੱਲ ਤੇ ਸਟਿਕ ਰਹੋ, ਮੈਂ ਉੱਥੇ ਜਾਣੀ ਆ। ਸਟਿਕ, ਉਹ ਬਿਲਕੁਲ ਸਹੀ ਗੱਲ ਆ ਕਿ ਇੱਥੇ ਰਹੋ, ਅਸੀਂ ਕਾਹਦੇ ਲਈ ਉਰੇ ਆਏ ਆ।
ਹਾਂ, ਉਸ ਗੱਲ ਨੂੰ ਯਾਦ ਰੱਖੋ।
ਇਸ ਚੀਜ਼, ਹਾਂ, ਉਸ ਚੀਜ਼ ਨੂੰ ਹਮੇਸ਼ਾ ਯਾਦ ਰੱਖੋ ਕਿ ਪੈਸਾ ਜਾਂ ਹੋਰ ਚੀਜ਼ਾਂ ਉੱਥੇ ਬਹੁਤ ਨੇ, ਪਰ ਅਸੀਂ ਆਏ ਕਾਹਦੇ ਲਈ ਆ। ਫਿਰ ਉਹ ਤੁਹਾਡੇ ਵਿੱਚ ਠਰਮਾ ਲਿਆਉਂਦੀਆਂ ਨੇ, ਪੇਸ਼ੈਂਸ ਲਿਆਉਂਦੀਆਂ ਤੇ ਜੇ ਮਕਸਦ ਯਾਦ ਆ ਵੀ ਇਹ ਸਾਡਾ ਆਉਣ ਦਾ ਕਾਰਨ ਕੀ ਸੀਗਾ, ਫਿਰ ਹੌਲੀ ਹੌਲੀ ਤੁਹਾਨੂੰ ਰਾਹ ਤਾਂ ਮਿਲ ਹੀ ਜਾਣੇ ਹੁੰਦੇ ਆ।
ਦੂਸਰਾ ਇਹ ਹੈ ਕਿ ਪੰਜਾਬ ਦਾ ਜਿਹੜਾ ਮਾਹੌਲ, ਇੱਥੇ ਕੋਈ ਸਿਸਟਮ ਨਹੀਂ ਹੈਗਾ। ਇੱਥੇ ਇੱਕੋ ਸਿਸਟਮ ਵਰਕ ਕਰਦਾ ਕਿ ਤੁਹਾਡਾ ਨੈਟਵਰਕ ਹੈ ਜਾਂ ਤੁਹਾਡੀਆਂ ਸਾਂਝਾਂ ਕਿਹੋ ਜਿਹੀਆਂ ਨੇ। ਇਹੀ ਸਾਡਾ ਰੀਜ਼ਨ ਸੀਗਾ ਕਿ ਅਸੀਂ ਆਪਣੀਆਂ ਪਹਿਲਾਂ ਜਿਹੜਾ ਪੰਜਾਬ ਦਾ ਬੇਸ ਆ, ਜਿਹੜਾ ਪੰਜਾਬ ਦਾ ਲਾਈਫ ਸਟਾਈਲ ਆ, ਉਹ ਸਾਂਝਾਂ ਦਾ, ਜਿਹੜੀਆਂ ਉਹ ਸਾਂਝਾਂ ਨੇ ਪਹਿਲਾਂ ਤਾਂ ਉਹਨਾਂ 'ਤੇ ਨਿਗਾਹ ਰੱਖੀਏ ਕਿ ਸਾਡਾ ਮਿਲਣ ਗਿਲਣ ਕਿਹਨਾਂ ਨਾਲ ਆ, ਕਿਹੋ ਜਿਹਾ ਨਾਲ ਆ, ਕਿਹੋ ਜਿਹਾ ਲਾਈਫ ਸਟਾਈਲ ਅਸੀਂ ਚੂਜ਼ ਕਰਦੇ ਹਾਂ।
ਤੇ ਸਾਂਝਾਂ ਨੂੰ ਹੋਰ ਵੀ ਸ਼ੁੱਧ ਕਰੀਏ।
ਕਿਉਂਕਿ ਸਾਡੀਆਂ ਜਿਹੜੀਆਂ ਇੱਥੇ ਤਾਕਤ ਆ ਉਹ ਸਾਂਝਾਂ ਨੇ।
ਹਾਂ, ਬਿਲਕੁਲ, ਭਾਈਚਾਰਾ, ਹਾਂ।
ਸਾਡੇ ਸਾਂਝੇ ਘਰ ਨੇ ਜਿਹੜਾ ਐਕਸਪੈਰੀਮੈਂਟ ਕੀਤਾ ਸੀ ਕਿ ਅਸੀਂ ਜੇ ਪੁਰਾਣਾ ਭਾਈਚਾਰਾ ਜਿਹੜਾ ਸਿਰਫ ਦਿਖਾਵੇ ਦਾ ਭਾਈਚਾਰਾ, ਉਹਨੂੰ ਛੱਡ ਕੇ ਪਹਿਲਾਂ ਨਵਾਂ ਭਾਈਚਾਰਾ ਅਸੀਂ ਸਿਰਜਣ ਦੀ ਕੋਸ਼ਿਸ਼ ਕੀਤੀ, ਸਾਨੂੰ ਕਾਮਯਾਬੀ ਮਿਲੀ।
ਹੂੰ।
ਅੱਜ ਜੇ ਸਾਡੀ ਸਭ ਤੋਂ ਵੱਡੀ ਤਾਕਤ ਆ ਉਹ ਸਾਡੀਆਂ ਸਾਂਝਾਂ ਨੇ, ਕਿਉਂਕਿ ਉੱਥੋਂ ਹੀ ਸਾਨੂੰ ਸਪੋਰਟ ਮਿਲਦੀ ਹੈ, ਉੱਥੋਂ ਹੀ ਸਾਨੂੰ ਗਾਈਡੈਂਸ ਮਿਲਦੀ ਹੈ ਇੱਥੇ ਬਾਰੇ।
ਸਹੀ ਗਾਈਡੈਂਸ।
ਅਤੇ ਉਸੇ ਸਰਕਲ 'ਚੋਂ ਤਕਰੀਬਨ ਸਾਰਾ ਕੁਛ ਵਾਪਰੀ ਜਾਂਦਾ, ਕਾਰੋਬਾਰ ਵੀ ਉੱਥੋਂ ਹੀ ਵਾਪਰੀ ਜਾਂਦਾ ਅਤੇ ਸਮਾਜਿਕ ਤੌਰ 'ਤੇ ਵੀ ਗਾਈਡੈਂਸ ਉੱਥੇ ਮਿਲਦੀ ਹੈ। ਉਹਨਾਂ ਨੂੰ ਸਾਡਾ ਹੋਣਾ ਚੰਗਾ ਲੱਗਦਾ, ਸਾਨੂੰ ਉਹਨਾਂ ਦਾ ਚੰਗਾ ਲੱਗਦਾ। ਐਟਲੀਸਟ ਇੱਕ ਰੀਅਲ ਬੇਸ ਹੋਵੇ ਉਹਦਾ, ਅਸਲੀਅਤ ਹੋਵੇ, ਅਸੀਂ ਫਾਰਮੈਲਿਟੀ ਵਾਲੇ ਜਗਤ ਦਾ ਹਿੱਸਾ ਨਾ ਬਣ ਜਾਈਏ, ਹੈ ਨਾ।
ਹਾਂਜੀ
ਦੂਸਰੀ ਗੱਲ ਇਹ ਹੈ ਕਿ ਜਿਹੜੀ ਮੈਂ ਸਭ ਨੂੰ ਕਹਿਣਾ ਆ ਕਿ ਜਿੱਦਣ ਦੇ ਵੀ ਅਸੀਂ ਪੰਜਾਬ ਆਏ ਹਾਂ, ਸਾਨੂੰ ਪਤਾ ਸੀ ਇੱਕ ਨਵਾਂ ਐਕਸਪੈਰੀਮੈਂਟ ਹੈ ਇਹ, ਉਹ ਹੈ ਜਿਹਨੂੰ ਅਸੀਂ ਲੌਜੀਕਲੀ ਸਹੀ ਨਹੀਂ ਕਹਿ ਸਕਦੇ ਜਾਂ ਲੌਜੀਕਲੀ ਸਹੀ ਸਾਬਤ ਨਹੀਂ ਕਰ ਸਕਦੇ, ਕਿਉਂਕਿ ਅਗਲਾ ਕਹਿੰਦਾ ਲਓ ਜੀ ਕੰਮਕਾਰ ਚੱਲਦਾ, ਜਿਹੜੀਆਂ ਸਾਡੀਆਂ ਬਾਹਰ ਦੀਆਂ ਸਮੱਸਿਆਵਾਂ ਨੇ ਤਾਂ ਬਾਹਰ ਵਾਲੇ ਨੂੰ ਪਤਾ ਨੇ, ਉਹ ਤਾਂ ਇੱਥੇ ਵਾਲੇ ਨੂੰ ਪਤਾ ਨਹੀਂ ਲੱਗ ਸਕਦੀਆਂ।
ਹਾਂਜੀ।
ਸੋ ਜਿਹੜੀ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਅਸੀਂ ਕਹਿਣੀ ਚਾਹੁੰਦੇ ਹਾਂ ਕਿ ਇੱਕ ਤਾਂ ਸਲੋ ਠਰਮਾ ਅਤੇ ਬਹੁਤ ਜ਼ਿਆਦਾ ਜ਼ਰੂਰੀ ਆ, ਅਤੇ ਚੀਜ਼ਾਂ ਨੂੰ ਆਪਣੇ ਆਪ ਵੀ ਵਾਪਰਨ ਦਿਓ।
ਹੂੰ, ਬਹੁਤ ਜ਼ਰੂਰੀ ਆ।
ਜੇ ਕਾਹਲੀ ਕਰੋਗੇ, ਕਈ ਵਾਰ ਹੋ ਸਕਦਾ ਬਹੁਤ ਵਧੀਆ ਅਪਰਚੁਨਿਟੀਆਂ ਆਉਣ ਵਾਲੀਆਂ ਸੀ, ਸਮੇਂ ਦੇ ਨਾਲ ਸਰਕਲ ਵਧਣ ਦੇ ਨਾਲ ਤੁਹਾਡੇ ਤੱਕ ਪਹੁੰਚਣੀਆਂ ਸੀ, ਤਾਂ ਉਸ ਅਪਰਚੁਨਿਟੀਆਂ ਤੋਂ ਪਹਿਲਾਂ ਹੀ ਤੁਸੀਂ ਕੋਈ ਸਟੈਪ ਲੈ ਲਿਆ, ਬਾਅਦ 'ਚ ਤੁਸੀਂ ਪਛਤਾਉਣ ਲੱਗ ਗਏ ਵੀ ਮੈਂ ਤਾਂ ਛੇਤੀ ਲੈ ਲਿਆ।
ਹਾਂ,
ਸੋ ਜਿਹੜੀ ਇੱਕ ਕਾਹਲੀ ਹੈ, ਪਹਿਲਾਂ ਉੱਥੋਂ ਅਸੀਂ ਕਾਹਲੀ ਕਾਹਲੀ ਕਰਕੇ ਭੱਜੇ ਆਉਂਦੇ ਹਾਂ, ਫਿਰ ਇੱਥੇ ਆ ਕੇ ਕਾਹਲੀ ਕਰਨ ਲੱਗ ਜਾਂਦੇ ਹਾਂ।
ਅਸਲ 'ਚ ਨਾ ਆਪਾਂ ਜਦ ਉੱਥੋਂ ਆਉਂਦੇ ਆ, ਉੱਥੇ ਹਰ ਵਕਤ ਕੁਛ ਨਾ ਕੁਛ ਕਰਨ ਦੀ ਸਿਸਟਮ ਕਰਕੇ ਆਦਤ ਪਈ ਹੁੰਦੀ ਹੈ, ਤੇ ਇੱਥੇ ਉਹ ਬ੍ਰੇਕ ਲੱਗਣੀ ਬਹੁਤ ਔਖੀ ਆ।
ਆਦਤ ਪਈ ਹੁੰਦੀ ਤਾਂ ਬ੍ਰੇਕ ਲੱਗਣ ਨੂੰ 5-7 ਮਹੀਨੇ ਲੱਗ ਜਾਂਦੇ ਨੇ।
ਲੱਗ ਜਾਂਦੇ ਆ, ਹਾਂਜੀ।
ਬੰਦੇ ਨੂੰ ਭੁਲੇਖਾ ਪਈ ਜਾਂਦਾ ਸਾਲ ਭਰ ਤੱਕ ਵੀ ਅੱਛਾ ਮੈਂ ਕੰਮ 'ਤੇ ਜਾਣਾ ਤੇ ਕਿਤੇ ਮੈਂ ਲੇਟ ਤਾਂ ਨਹੀਂ ਹੋ ਗਿਆ, ਹੈ ਨਾ।
ਹਾਂ, ਇਹ ਹੁੰਦਾ ਵਾਟਸ ਨੈਕਸਟ, ਵਾਟਸ ਨੈਕਸਟ, ਕਿਉਂਕਿ ਆਪਾਂ ਉੱਥੇ ਇਵੇਂ ਹੀ ਚੱਲਦੇ ਆ ਨਾ, ਜੇ ਛੁੱਟੀ ਆ ਤਾਂ ਗਰੋਸਰੀ ਕਰਨੀ ਆ, ਸਫਾਈ ਕਰਨੀ ਆ, ਐਂ ਜਿਹੜਾ ਕਲੌਕ ਚੱਲੀ ਜਾਂਦਾ ਉਹ ਉਰੇ ਵੀ ਰਹਿੰਦਾ ਆ।
ਇਹ ਹਾਂ, ਦੂਸਰਾ ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਵੀ ਅਲੱਗ-ਅਲੱਗ ਢੰਗਾਂ ਨਾਲ, ਅਲੱਗ-ਅਲੱਗ ਤਰੀਕਿਆਂ ਨਾਲ ਆਪਣੀ ਨਵੀਂ ਇੱਕ ਲਾਈਫ ਸਟਾਈਲ ਨੂੰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਪਿਛਲੀ ਵੀਡੀਓ 'ਚ ਮੈਨੂੰ ਬੜੀ ਖੁਸ਼ੀ ਹੋਈ ਕਿ ਬਹੁਤ ਹੀ ਡਿਟੇਲ 'ਚ ਵੀਡੀਓ ਸੁਣ ਕੇ ਸਾਨੂੰ ਬਹੁਤ ਫੋਨ ਕਾਲਾਂ ਆਈਆਂ ਅਤੇ ਫੋਨ ਕਾਲਾਂ ਦੇ ਵਿੱਚ ਇੱਕ ਦੋ ਫੋਨ ਕਾਲਾਂ ਮੈਂ ਕੁਛ ਗੁਰਬਾਣੀ ਦੀਆਂ ਪੰਕਤੀਆਂ ਬੋਲੀਆਂ ਸੀ ਕਿ ਆਪਾਂ ਇੱਕ ਗੁਰੂ ਅੱਗੇ ਸਿਰ ਝੁਕਾਉਂਦੇ ਹਾਂ, ਆਪਾਂ ਇਹ ਕਿਉਂ ਭੁੱਲ ਜਾਂਦੇ ਹਾਂ ਕਿ ਸਾਡੇ ਕੋਲ ਤਾਂ ਗੁਰੂ ਹੈ ਅਤੇ ਅਸੀਂ ਹਰ ਗੱਲ ਆਪ ਹੀ ਲੱਭਣ ਦੀ ਕਿਉਂ ਕੋਸ਼ਿਸ਼ ਕਰਦੇ ਹਾਂ, ਕੁਛ ਗੱਲਾਂ ਉਹਦੇ 'ਤੇ ਵੀ ਛੱਡ ਦਈਏ।
ਹਾਂਜੀ।
ਹਰ ਆਏ ਬੰਦੇ ਨੂੰ ਮੇਰਾ ਇੱਕ ਕਾਮਨ ਆਨਸਰ ਹੁੰਦਾ ਜਿਹੜਾ ਅਸੀਂ ਖੁਦ ਵੀ ਵਰਤਿਆ ਅਤੇ ਤੁਹਾਨੂੰ ਵੀ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਆਉਣਾ ਚਾਹੁੰਦੇ ਨੇ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਰੂਟੀਨ ਤੋਂ ਤਬਦੀਲੀ ਨਾਲ ਤੁਸੀਂ ਕੋਈ ਕਰਨਾ, ਉੱਥੇ ਸਟ੍ਰੈਸ ਆਉਣੀ ਹੈ, ਘਬਰਾਹਟ ਵੀ ਆਉਣੀ ਹੈ, ਪਰ ਉੱਥੇ ਜੋ ਸਹਾਰਾ ਤੁਹਾਡੇ ਗੁਰੂ ਨੇ ਤੁਹਾਨੂੰ ਦੇਣਾ ਉਹ ਕੋਈ ਨਹੀਂ ਦੇ ਸਕਦਾ, ਅਸੀਂ ਵੀ ਨਹੀਂ ਦੇ ਸਕਦੇ।
ਹਾਂਜੀ।
ਉਹ ਇਹ ਹੈ ਕਿ ਅਸੀਂ ਆਲਵੇਜ਼ ਇੱਕ ਅਰਦਾਸ ਕਰਦੇ ਰਹੇ ਕਿ ਪਰਮਾਤਮਾ ਸਮਝ ਹੈ ਨਹੀਂ, ਸਮਝ ਹੈ ਨਹੀਂ, ਇਹ ਮੂਰਖਤਾ ਵਾਲਾ ਕੰਮ ਹੈ ਅਤੇ ਤੂੰ ਹੀ ਰੱਖਿਆ ਕਰੀਂ, ਤੂੰ ਹੀ ਸਾਡੇ ਰਾਹ ਦਿਖਾਈ, ਕਿਉਂਕਿ ਜਦੋਂ ਹੈ ਹੀ ਅਣਜਾਣ ਰਾਹ ਤਾਂ ਫਿਰ ਤੁਰੀਏ ਕਿਵੇਂ।
ਰਾਹ ਦਿਖਾਏ, ਰਾਹ ਦਿਖਾਏ ਪਰਮਾਤਮਾ।
ਬਿਲਕੁਲ ਇਹ ਗੱਲਾਂ ਸ਼ਾਇਦ ਪੰਜਾਬ ਵਾਲਿਆਂ ਨੂੰ ਉਨੀਆਂ ਸਮਝ ਨਹੀਂ, ਪਰ ਬਾਹਰਲੇ ਮਿੱਤਰ ਇਹ ਗੱਲ ਜ਼ਰੂਰ ਸਮਝਣਗੇ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ ਹੁਣ ਵੀ ਔਖਾ ਕਿਉਂ ਆ।
ਸਮਝਦੇ ਵੀ ਨੇ, ਉਹ ਐਪਰੀਸ਼ੀਏਟ ਵੀ ਕਰਦੇ ਆ ਵੀ ਤੁਸੀਂ ਇਨੀਸ਼ੀਏਟਿਵ ਲਿਆ, ਇਹ ਬਾਕੀਆਂ ਲਈ ਵੀ ਰਾਹ ਖੋਲ੍ਹ ਰਹੇ ਨੇ, ਹਨਾ।
ਹਾਂ, ਜਦੋਂ ਮਨੁੱਖ ਇੱਕ ਆਦਤ ਦਾ ਸ਼ਿਕਾਰ ਹੋ ਜਾਂਦਾ ਕਿ ਸ਼ਾਇਦ ਮੈਂ ਹਰ ਗੱਲ ਨੂੰ ਸਮਝ ਲਊਂਗਾ, ਹਰ ਗੱਲ ਨੂੰ ਸਮਝ ਕੇ ਮੈਂ ਗੱਲ ਕਰੂੰਗਾ ਤਾਂ ਵਧੀਆ ਰਿਜ਼ਲਟ ਆਉਣਗੇ, ਸਾਨੂੰ ਨਹੀਂ ਲੱਗਦਾ ਜੀ ਇਸ ਤਰ੍ਹਾਂ ਹੋਊਗਾ, ਕਿਉਂਕਿ ਜ਼ਿੰਦਗੀ ਬੜੀ ਮਿਸਟਰੀ ਹੈ, ਬਹੁਤ ਛੋਟੀ ਸਮਝ ਹੁੰਦੀ ਆ।
ਹਾਂ, ਇੱਕ ਮਨੁੱਖ ਦੀ ਸਮਝ ਹੋ ਵੀ ਕਿੰਨੀ ਕੁ ਸਕਦੀ ਆ।
ਗੁਰਬਾਣੀ ਵੀ ਇਹਦੇ ਵਿੱਚ ਇਹੀ ਗੱਲ ਕਹਿੰਦੀ ਹੈ। ਆਪਾਂ ਹੁਣ ਗੁਰਬਾਣੀ ਦੀਆਂ ਪੰਕਤੀਆਂ ਦੇਖੋ ਕੀ ਕਹਿੰਦੇ ਨੇ, ਕਹਿੰਦੇ ਹਮ ਕੀਆ ਹਮ ਕਰੇਂਗੇ ਹਮ ਮੂਰਖ ਗਵਾਰ।
ਜਦ ਐਂ ਕਹਿੰਦੇ ਆ ਹਮ ਕੀ ਆ।
ਹਰ ਇੱਕ ਬੰਦਾ ਕਹਿੰਦਾ ਹੈ ਕਿ ਅਸੀਂ ਕਰਦੇ ਹਾਂ, ਅਸੀਂ ਕਰਾਂਗੇ, ਅਸਲ ਵਿੱਚ ਅਸੀਂ ਤਾਂ ਮੂਰਖ ਹਾਂ।
ਹਾਂ ਹਾਂ।
ਗੁਰੂ ਸਾਹਿਬ ਕਹਿ ਰਹੇ ਹਨ, ਕਹਿੰਦੇ ਕਿਉਂ ਮੂਰਖ ਹਾਂ? ਕਰਨੇ ਵਾਲਾ ਵਿਸਰਿਆ ਦੂਜੇ ਭਾਏ ਪਿਆਰ।
ਓਹੋ।
ਅਸਲ ਜਿਹੜੀ ਚੀਜ਼ ਨੂੰ ਯਾਦ ਰੱਖਣਾ ਤੁਸੀਂ ਹਰ ਵਕਤ ਯਾਦ ਰੱਖ ਕੇ ਜ਼ਿੰਦਗੀ 'ਚ ਰੱਖਣਾ ਕਿ ਮੇਰੀ ਜਿੰਨੀ ਕੁ ਮੇਰੀ ਸਮਝ ਆ ਮੈਂ ਆਪਣਾ ਕੋਸ਼ਿਸ਼ ਕਰੂੰਗਾ।
ਉਹ ਤਾਂ ਵਿਸਰ ਗਿਆ ਹੈ।
ਅਸਲ ਵਿੱਚ ਅਸਲੀ ਕਰਨ ਵਾਲਾ ਤਾਂ ਉਹ ਹੈ ਜਿਹਨੇ ਸਾਨੂੰ ਪੈਦਾ ਕੀਤਾ, ਜਿਹਨੇ ਸਾਡੇ ਬੱਚਿਆਂ ਨੂੰ ਪੈਦਾ ਕੀਤਾ, ਜਿਹਨੇ ਸਿਸਟਮ ਨੂੰ, ਸੰਸਾਰ ਨੂੰ ਸਿਰਜਿਆ, ਇਹਦੇ ਵਿੱਚ ਇੰਨਾ ਕੁਝ ਸਿਰਜਿਆ ਸਾਡੇ ਜਿਉਣ ਲਈ, ਪ੍ਰਕਿਰਤੀ ਸਿਰਜੀ, ਬੇਲ ਬੂਟੇ ਦਿੱਤੇ, ਖਾਣ ਪੀਣ ਦਾ ਪ੍ਰਬੰਧ ਕੀਤਾ, ਪਸ਼ੂ ਪੰਛੀ, ਰੁੱਤਾਂ, ਕੀ ਨਹੀਂ ਦਿੱਤਾ, ਅਸੀਂ ਕੀ ਸਿਰਜ ਸਕਦੇ ਹਾਂ?
ਉਹੀ ਆ। ਰੁੱਤਾਂ, ਹਵਾ, ਧੁੱਪ, ਹਾਂ।
ਜਿਹਨੇ ਐਡਾ ਕੁਛ ਸਿਰਜਿਆ ਉੱਥੇ ਅਸੀਂ ਕਿਵੇਂ ਫਿਕਰ 'ਚ ਹੋ ਜਾਂਦੇ ਹਾਂ ਕਿ ਸਾਰਾ ਕੁਛ ਅਸੀਂ ਉਹ ਕਰਾਂਗੇ। ਉਹ ਕਹਿੰਦੇ ਹਮ ਕੀਆ ਹਮ ਕਰੇਂਗੇ ਹਮ ਮੂਰਖ ਗਵਾਰ, ਕਰਨੇ ਵਾਲਾ ਕਿਉਂ ਮੂਰਖ ਆ? ਕਿਉਂਕਿ ਕਰਨੇ ਵਾਲਾ ਵਿਸਰਿਆ ਦੂਜੇ ਭਾਏ ਖਵਾਰ। ਹੋਰਾਂ ਚੀਜ਼ਾਂ 'ਤੇ ਆਸਾਂ ਰੱਖ ਕੇ ਅਸੀਂ ਭਟਕਦੇ ਫਿਰਦੇ ਹਾਂ।
ਹਾਂ।
ਅਗਲੀ ਗੱਲ ਕਹਿੰਦੇ ਨੇ ਮਾਇਆ ਜੇਵੜ ਦੁੱਖ ਨਹੀਂ ਸਭ ਭਵ ਥਕੇ ਸੰਸਾਰ। ਹੁਣ ਮਾਇਆ ਕੀ ਹੈ?
ਮਨ ਸਾਨੂੰ ਸੰਸਾਰ ਸਾਰਿਆਂ ਨੂੰ ਵੱਖੋ ਵੱਖਰਾ ਦਿਖਦਾ।
ਹਾਂਜੀ।
ਸੰਸਾਰ ਤਾਂ ਇੱਕੋ ਹੀ ਆ, ਸਾਨੂੰ ਵੱਖੋ ਵੱਖਰਾ ਕਿਉਂ ਦਿਖਦਾ? ਕਿਉਂਕਿ ਸਾਡਾ ਜਿਹੜਾ ਮਨ ਵੱਖੋ ਵੱਖਰਾ ਆ।
ਹੂੰ।
ਉਸ ਮਨ ਦੇ ਰਾਹੀਂ ਜਿੰਨਾ ਚਿਰ ਅਸੀਂ ਅਲੱਗ-ਅਲੱਗ ਮਨਾਂ ਦੇ ਰਾਹੀਂ ਸੰਸਾਰ ਨੂੰ ਦੇਖਦੇ ਰਹਾਂਗੇ, ਸੋਚਦੇ ਰਹਾਂਗੇ, ਵਿਚਾਰਦੇ ਰਹਾਂਗੇ, ਅਸੀਂ ਭਟਕਦੇ ਹੀ ਰਹਾਂਗੇ। ਇਹ
ਹਰ ਇੱਕ ਨੇ ਆਪਣੇ ਮਨ ਰਾਹੀਂ ਇੱਕ ਅਲੱਗ-ਅਲੱਗ ਪਿਕਚਰ ਬਣਾਈ ਹੋਈ ਆ।
ਹਾਂ ਵੀ ਇਹ ਤੋਂ ਤਾਂ ਵੱਡਾ ਸਾਡਾ ਦੁੱਖ ਹੀ ਨਹੀਂ ਕੋਈ।
ਹਾਂ
ਪਹਿਲਾਂ ਇਹਦਾ ਹੀਲਾ ਕਰੋ ਕਿ ਸਾਨੂੰ ਚੀਜ਼ਾਂ ਮਨ ਤੋਂ ਅਲੱਗ ਸਿੱਧੀਆਂ ਦਿਖਣੀਆਂ ਸ਼ੁਰੂ ਹੋਣ, ਜੋ ਹੋਣ। ਉਹ ਹੀਲਾ ਕਰਨ ਲਈ ਸਾਨੂੰ ਇੱਕ ਪੁਆਇੰਟ 'ਤੇ ਪਹੁੰਚਣਾ ਪਊਗਾ ਕਿ ਸਾਡੀ ਸਮਝ ਘੱਟ ਹੋ ਸਕਦੀ ਹੈ।
ਹਾਂਜੀ।
ਹੁਣ ਜਿੰਨਾ ਚਿਰ ਸਾਡੇ ਮਨ 'ਚ ਇਹ ਸੋਚ ਬਣੀ ਆ ਕਿ ਅਸੀਂ ਹਰ ਗੱਲ ਸਮਝ ਕੇ ਕਰਨੀ ਆ, ਹਰ ਗੱਲ ਸੋਚ ਕੇ ਕਰਨੀ ਆ, ਸਾਡੀ ਤਾਂ ਸੋਚ ਇਹ ਹੈ ਨਹੀਂ।
ਇਹੀ ਤਾਂ ਵੱਡੀ ਪ੍ਰੋਬਲਮ ਆ ਵੀ ਹਰ ਇੱਕ ਨੂੰ ਲੱਗਦਾ।
ਸਾਨੂੰ ਤਾਂ ਇਹ ਸਮਝ ਆਈ ਆ ਵੀ ਸਾਡੇ ਸੋਚਣ ਮੁਤਾਬਕ ਕੁਛ ਨਹੀਂ ਹੋਇਆ, ਹੈ ਨਾ।
ਹਾਂ, ਕਦੇ ਵੀ ਨਹੀਂ ਹੋਇਆ।
ਜੇ ਹੁਣ ਸਾਡੇ ਸੋਚਣ ਮੁਤਾਬਕ ਨਹੀਂ ਕੁਛ ਹੋਇਆ, ਅਸੀਂ ਤਾਂ ਆਪਣਾ ਐਕਸਪੀਰੀਅੰਸ ਇਹ ਕਰਾਂਗੇ, ਭਾਈ ਇਹ ਭੁਲੇਖਾ ਹੀ ਛੱਡ ਦਿਓ।
ਹੂੰ।
ਹਾਂ, ਜਿੰਨੀ ਕੁ ਤੁਹਾਨੂੰ ਮੱਤ ਗੁਰੂ ਸਾਹਿਬ ਨੇ ਦਿੱਤੀ ਆ ਜਾਂ ਜੀਵਨ ਦੇ ਕਿਸ ਵੀ ਪੜਾਅ 'ਤੇ ਤੁਸੀਂ ਹੈਗੇ ਹੋ, ਉੱਥੇ ਰਹਿ ਕੇ ਤੁਹਾਨੂੰ ਜੋ ਵੀ ਮਹਿਸੂਸ ਹੁੰਦਾ ਉਹਦੇ ਮੁਤਾਬਕ ਤੁਸੀਂ ਕਦਮ ਪੁੱਟਣਾ ਸ਼ੁਰੂ ਕਰ ਸਕਦੇ ਹੋ। ਪਰ ਅੱਗੇ
ਨਹੀਂ, ਜਪਜੀ ਸਾਹਿਬ ਚ ਵੀ ਇਹ ਸੋਚੇ ਸੋਚ ਨਾ ਹੋਵੇ ਜਿਸ ਚ ਲੱਖ ਵਾਰ, ਹਨਾ।
ਜੇ ਸੋਚੇ ਲੱਖ ਵਾਰ, ਸੋ ਬਹੁਤ ਜ਼ਿਆਦਾ ਕਈਆਂ ਨੂੰ ਚਿੰਤਾਗ੍ਰਸਤ ਵੇਖਿਆ।
ਹਾਂਜੀ।
ਉਹਨਾਂ ਨੂੰ ਕਹੀਦਾ ਯਾਰ ਚਿੰਤਾ ਛੱਡਣ ਤਾਂ ਤੁਸੀਂ ਆਏ ਸੀ, ਤੁਸੀਂ ਫੇਰ ਚਿੰਤਾ 'ਚ ਪੈ ਗਏ, ਹੈ ਨਾ। ਸੋ ਇਹ
ਉਹ ਭਰੋਸਾ ਨਹੀਂ ਨਾ ਕਰਦੇ।
ਹਾਂ, ਜਿਹੜੀ ਕੰਮਕਾਰ ਦਾ ਫਿਕਰ ਹੈ, ਬਿਲਕੁਲ
ਜਿਹੜਾ ਵਿਸਰਿਆ ਪਹਿਲੀ ਲਾਈਨ 'ਚ ਤੁਸੀਂ ਤੁਕ 'ਚ ਕਿਹਾ ਆ, ਉਹ ਤੋਂ ਅਸੀਂ ਬਹੁਤ ਦੂਰ ਜਾ ਚੁੱਕੇ ਆ, ਫਿਰ ਭਰੋਸਾ ਕਿੱਥੇ ਆ?
ਕੰਮਕਾਰ ਦੀ ਗੱਲ ਇਹ ਕਹਾਂਗੇ ਕਿ ਕੰਮ ਕਰਨ ਦੀ ਦੇਖੋ, ਆਪਾਂ ਬਾਹਰਲੇ ਕੰਟਰੀ 'ਚ ਮਜ਼ਦੂਰੀ ਕਰਦੇ ਹਾਂ, ਸਾਫ਼-ਸਾਫ਼ ਜਿਹੀ ਗੱਲ ਆ, ਜਾ ਕੇ ਮਜ਼ਦੂਰੀ ਕਰਦੇ ਹਾਂ, ਅਤੇ ਮਜ਼ਦੂਰੀ ਪੰਜਾਬ 'ਚ ਬਹੁਤ ਹੈ, ਪਰ ਅਸੀਂ ਇੱਥੇ ਆ ਕੇ ਮਜ਼ਦੂਰੀ ਕਰਨੀ ਨਹੀਂ।
ਮਜ਼ਦੂਰੀ ਕਰਦੇ ਆ ਜੀ। ਹੂੰ
ਕੰਮਕਾਰ ਦੀ ਤਾਂ ਇੱਥੇ ਨਹੀਂ ਕੋਈ ਘਾਟ ਹੈ, ਪਰ ਉਹਨਾਂ ਚੀਜ਼ਾਂ ਨੂੰ ਸਮਾਂ ਲੱਗਦਾ। ਅਸੀਂ ਕੁਛ ਵੱਖਰਾ, ਪਹਿਲਾਂ ਤਾਂ ਮੈਂ ਸਭ ਨੂੰ ਸਲਾਹ ਦਿੰਦਾ ਹੁੰਦਾ ਭਾਈ ਕਿ ਤੁਸੀਂ ਪਹਿਲਾਂ ਤਾਂ 6 ਮਹੀਨੇ ਸਾਲ ਘੁੰਮੋ ਫਿਰੋ, ਲੋਕਾਂ ਨੂੰ ਮਿਲੋ, ਬਾਹਰੋਂ ਆ ਕੇ ਜਿਨ੍ਹਾਂ ਲੋਕਾਂ ਨੇ ਕੰਮ ਕੀਤੇ ਨੇ ਉਹਨਾਂ ਨੂੰ ਮਿਲੋ।
ਹੂੰ ਹੂੰ
ਸਾਡੇ ਕੋਲ ਵੀ ਆ, ਸਾਡੇ ਕੋਲੋਂ ਤੁਹਾਨੂੰ ਕੁਛ ਕੁਛ ਮਿਲ ਸਕਦਾ, ਸਾਰਾ ਕੁਛ ਤਾਂ ਸਾਡੇ ਕੋਲੋਂ ਵੀ ਨਹੀਂ ਮਿਲ ਸਕਦਾ। ਅਤੇ ਸਭ ਤੋਂ ਵੱਡੀ ਚੀਜ਼ ਅਸੀਂ ਜੋ ਮਹਿਸੂਸ ਕੀਤੀ ਹੈ ਕਿ ਆਪਣੇ ਸੰਬੰਧ ਚੰਗੇ ਬਣਾਓ, ਆਪਣੀਆਂ ਸਾਂਝਾਂ ਨੂੰ ਪਿਓਰ ਕਰੋ,
ਹੂੰ। ਦੇਖੋ, ਰਾਹ ਕੋਈ ਨਾ ਕੋਈ ਮਿਲ ਜਾਂਦਾ ਹੁੰਦਾ। ਪਹਿਲੀ ਜਿਹੜੀ ਗੱਲ ਹੋਈ ਸੀ ਆਪਣੀ ਵੀ ਠਰਮਾ ਰੱਖੋ ਤੇ ਆਪਣੀ ਚੀਜ਼ ਯਾਦ ਰੱਖੋ ਵੀ ਅਸੀਂ ਆਏ ਕਾਹਦੇ ਲਈ ਆ।
ਠਰਮਾ ਰੱਖੋ। ਹਾਂ, ਕਮ ਸੇ ਕਮ ਸਾਲ ਖੰਡ ਤਾਂ ਦਿਓ।
ਹਾਂ, ਸਾਲ ਖੰਡ ਤੋਂ।
ਸਾਲ ਖੰਡ ਤਾਂ ਤੁਹਾਡਾ ਹੱਕ ਵੀ ਬਣਦਾ, 20-25 ਸਾਲ ਧੱਕੇ ਖਾ ਕੇ, 20-25 ਸਾਲ ਹੱਡ ਤੜਾ ਕੇ, ਇਹ ਆਪਣਾ ਹੱਕ ਸਮਝ ਕੇ ਜਿਉਂ ਵੀ ਜੇ ਇੱਕ ਸਾਲ ਦੇ ਵਿੱਚ ਅਸੀਂ ਪੈਸੇ ਸਾਡੇ ਖਰਚੇ ਵੀ ਗਏ, ਇਹ ਤਾਂ ਸਾਡਾ ਹੱਕ ਵੀ ਬਣਦਾ।
ਹਾਂ, ਇੰਨੀ ਸਟ੍ਰੈਸਫੁਲ ਲਾਈਫ ਦੇ ਵਿੱਚੋਂ। ਹਾਂ ਹਾਂ। ਔਰ ਫਿਰ 20-25 ਸਾਲ ਲਾਇਆਂ ਦਾ ਕੀ ਫਾਇਦਾ ਜੇ ਇੱਕ ਸਾਲ ਤੁਸੀਂ ਬੈਠ ਕੇ ਖਾ ਨਾ ਸਕੇ ਹੈ।
ਮੇਰੇ ਕੋਲ ਇੱਕ ਕੈਨੇਡਾ 'ਚ ਮਿੱਤਰ ਮਿਲਿਆ ਸੀ ਸਪੈਸ਼ਲ, ਉਹਨੇ ਫੋਨ ਕਰ ਕਰਕੇ ਮੈਨੂੰ ਕਹਿੰਦਾ ਬਾਈ ਜੀ ਮੀਟਿੰਗ ਕਰਨੀ ਆ, ਤੁਸੀਂ ਮੈਨੂੰ ਦੱਸੋ। ਮੈਂ ਇਹਨੂੰ ਕਿਹਾ ਵੀ ਰਿਸਕ ਕੈਲਕੂਲੇਟ ਕਰ ਲਾ, ਜੇ ਤੂੰ ਇੱਕ ਸਾਲ ਲਾਏਂਗਾ ਸਮਝ ਲਾ ਤੇਰਾ $1 ਲੱਖ ਉੱਥੇ ਖਰਾਬ ਹੋ ਸਕਦਾ।
ਹੂੰ। ਹਾਂ
ਜੇ ਤਾਂ ਉਹਦੇ ਦੌਰਾਨ ਕੋਈ ਹੱਥ ਪੈ ਗਿਆ ਤਾਂ ਠੀਕ ਆ, ਜੇ ਨਾ ਵੀ ਪਿਆ ਤਾਂ ਵੀ ਕੀ ਆ, $1 ਲੱਖ ਨਿਆਣਿਆਂ ਨੂੰ ਘੱਟ ਦੇ ਦੀ।
ਹਾਂ ਹਾਂ, ਉੱਥੇ ਹੀ ਦੇਣਾ ਆ।
ਜੇ 1 ਮਿਲੀਅਨ ਦੀ ਬਜਾਏ ਜੇ 9 ਲੱਖ ਦੇ ਦੇਗਾ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ।
ਨਾ ਨਾ, ਹਾਂ, ਬਿਲਕੁਲ।
ਤੇ ਕਮ ਸੇ ਕਮ ਤੂੰ ਆਪਣੀ ਰੀਝ ਤਾਂ ਪੂਰੀ ਕਰ ਲਾ, ਜਾਣ ਵੇਲੇ ਪਛਤਾਵੇ ਤਾਂ ਨਹੀਂ ਹੋਏਗਾ।
ਰਾਤੀ ਤੁਹਾਨੂੰ ਯਾਦ ਆ ਆਪਾਂ ਨੂੰ ਫੋਨ ਆਇਆ ਸੀਗਾ ਇੱਕ ਬਾਹਰੋਂ ਆਸਟ੍ਰੇਲੀਆ ਤੋਂ, ਬੜੀ ਵਧੀਆ ਉਹਨੇ ਆਪਣੀ ਚਲੋ ਸਟੋਰੀ ਦੱਸੀ, ਸਮਹਾਉ ਉਹਦੀ ਵਾਈਫ ਦੀ ਡੈਥ ਹੋ ਗਈ ਤੇ ਆਪਾਂ ਨੂੰ ਪੁੱਛ ਰਹੇ ਸੀ ਕਿ ਉਸ ਟਾਈਮ ਦੇ ਦੌਰਾਨ ਕੀ ਮਹਿਸੂਸ ਕੀਤਾ।
ਜੀ। ਹਾਂ
ਬਹੁਤ ਹੀ ਸੋਹਣਾ ਉਹਨੇ ਕਿਹਾ ਕਿ ਮੇਰੀ ਵਾਈਫ ਕਹਿ ਰਹੀ ਸੀ ਮੈਨੂੰ ਐਂਡ ਦੇ ਦਿਨਾਂ 'ਚ ਬਈ ਆਪਣੀ ਜ਼ਿੰਦਗੀ ਨੂੰ ਜਿਉਂ ਲਈ,
ਹਾਂ, ਬਈ ਹੁਣ 40 ਸਾਲ ਦੀ ਉਮਰ ਡੈਥ ਹੋ ਗਈ। ਉਹ ਮੈਨੂੰ ਮਰਨ ਤੋਂ ਪਹਿਲਾਂ ਇਹ ਕਹਿ ਕੇ ਗਈ ਕਿ ਦੇਖ ਆਪਾਂ ਭੱਜੀ ਨੱਠੀ ਗਏ ਤੇ ਮੈਨੂੰ ਬਿਮਾਰੀ ਇਹੋ ਜਿਹੀ ਲੱਗ ਗਈ, ਮੈਨੂੰ ਹੁਣ ਸੰਸਾਰ ਛੱਡਣਾ ਪੈ ਰਿਹਾ, ਤੇ ਤੂੰ ਹੁਣ ਨਾ ਆਪਣੀ ਜ਼ਿੰਦਗੀ ਖੁੱਲ੍ਹ ਕੇ ਜਿਉਂ ਲਈ।
ਹਾਂ, ਵੀ ਪੈਸੇ ਦੇ ਚੱਕਰ 'ਚ ਨਾ ਪਈ, ਹਾਂ, ਵੀ ਬਾਹਲਾ ਪੈਸੇ ਦੇ ਚੱਕਰ 'ਚ ਨਾ ਪਈ।
ਸੋ ਸਾਨੂੰ ਵੀ ਚੰਗਾ ਲੱਗਿਆ, ਸਾਡੇ ਨਾਲ ਉਹਨਾਂ ਨੇ ਦਿਲੋਂ ਗੱਲ ਕੀਤੀ ਤੇ ਉਹਨਾਂ ਨੂੰ ਵੀ ਚੰਗਾ ਲੱਗਿਆ ਗੱਲ ਕਰਕੇ।
ਹਾਂ ਹਾਂ
ਇਹ ਵੀ ਕਿਹਾ ਕਿ ਬਾਈ ਜੀ ਰੋਜ਼ ਵੀਡੀਓ ਦੇਖਦਾ ਤੇ ਮੈਂ ਤੁਹਾਡੇ ਕੋਲ ਆ ਕੇ ਰਹਿਣਾ ਆ।
ਹੂੰ
ਔਰ ਇਸ ਤਰ੍ਹਾਂ ਸਾਡਾ ਪਰਿਵਾਰ ਵੱਡਾ ਹੁੰਦਾ ਜਾ ਰਿਹਾ ਤੇ ਜਿੱਥੇ ਸਾਡੀ ਸਮਝ ਰਲਦੀ ਆ ਜਾਂ ਜਿੱਥੇ ਸਾਨੂੰ ਸਹਾਰਾ ਫੀਲ ਹੁੰਦਾ ਜਾਂ ਅੰਡਰਸਟੈਂਡਿੰਗ ਆ ਰਹੀ।
ਹੂੰ
ਸੋ ਕੁੱਲ ਮਿਲਾ ਕੇ ਕੰਮ ਦਾ ਫਿਕਰ ਕਰਨ ਵਾਲੇ ਨੂੰ ਇਹ ਕਹਿਣਾ ਕੰਮ ਦਾ ਫਿਕਰ ਨਾ ਕਰੋ, ਆ ਕੇ ਨਾ ਥੋੜ੍ਹਾ ਜਿਹਾ ਦਮ ਰੱਖੋ।
ਆਪਣੇ ਆਪ ਦਾ ਫਿਕਰ ਕਰੋ, ਜਿਹੜਾ ਤੁਸੀਂ ਹਮੇਸ਼ਾ ਕਹਿੰਦੇ ਹੁੰਦੇ ਹੋ, ਹਨਾ।
ਹਾਂ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਕਈ ਕਹਿਣਗੇ ਜੀ ਜਵਾਕਾਂ ਲਈ ਕਰਦੇ ਆ। ਹੁਣ ਕੱਲ੍ਹ ਵੀ ਮੈਂ ਇਹੀ ਸਵਾਲ ਕੀਤਾ ਸੀ
ਹਾਂ
ਬਈ ਜੇ ਤੁਹਾਡੀ ਹਾਲਤ ਚੰਗੀ ਨਾ ਹੋਈ, ਜਵਾਕਾਂ ਦਾ ਫਿਕਰ ਛੱਡੋ, ਪਹਿਲਾਂ ਆਪਣੇ ਆਪ ਦਾ ਫਿਕਰ ਕਰੋ।
ਹਾਂ
ਜੇ ਤੁਹਾਡੀ ਹਾਲਤ ਚੰਗੀ ਨਾ ਹੋਈ, ਤੁਹਾਡੇ ਰਾਹੀਂ ਜਵਾਕਾਂ ਲਈ ਕੁਝ ਵੀ ਚੰਗਾ ਨਹੀਂ ਹੋਣਾ। ਤੁਸੀਂ ਇਹ ਵੇਖੋ ਕਿ ਪਹਿਲਾਂ ਤੁਹਾਡੀ ਹਾਲਤ ਠੀਕ ਹੈ, ਤੁਹਾਡੀ ਸਮਝ ਵੱਧ ਰਹੀ ਹੈ, ਕਿ ਤੁਸੀਂ ਆਪਣੇ ਸੰਗ ਸਾਥ ਦੇ ਵਿੱਚ ਆਨੰਦ ਮਾਣ ਰਹੇ ਹੋ।
ਹੂੰ
ਜੇ ਸਮੱਸਿਆ ਆ ਰਹੀ ਹੈ ਤਾਂ ਸ਼ਾਇਦ ਸੰਗ ਸਾਥ ਸਹੀ ਨਹੀਂ ਜਾਂ ਤੁਸੀਂ ਸਹੀ ਨਹੀਂ, ਇਹ ਵੀ ਹੋ ਸਕਦਾ ਤੁਹਾਡੇ 'ਚ ਪ੍ਰੋਬਲਮ ਹੋਵੇ।
ਹਾਂਜੀ, ਤੇ ਤੁਸੀਂ ਸਰ
ਤੇ ਖੁੱਲ੍ਹਾ ਜਿਹਾ ਹੋ ਕੇ ਨਾ ਦਲੇਰੀ ਜਿਹੀ ਕਰਕੇ ਬੰਦੇ ਨੂੰ ਤੁਰਨਾ ਚਾਹੀਦਾ ਕਿ ਜਿੰਨਾ ਚਿਰ ਤੱਕ ਸੁਖੀ ਨਹੀਂ ਹੋ ਜਾਂਦਾ ਮੈਂ, ਇਹ ਦੋਏ ਕਾਰਨ ਨੇ, ਜਾਂ ਮੇਰਾ ਸੰਗ ਸਾਥ ਸਹੀ ਨਹੀਂ ਜਾਂ ਮੈਂ ਸਹੀ ਨਹੀਂ।
ਹਾਂ ਹਾਂ, ਜਾਂ ਮੈਂ ਸਹੀ ਨਹੀਂ। ਹਾਂ,
ਤੇ ਪਹਿਲਾਂ ਉਂਗਲੀ ਆਪਣੇ ਤੇ ਰੱਖੀਏ, ਪਹਿਲਾਂ ਆਪਣੇ ਆਪ ਨੂੰ ਝਾਤੀ ਮਾਰੀਏ। ਜੇ ਆਪਣੇ ਆਪ ਦੀ ਤਸੱਲੀ ਕਰ ਲਈ ਕਿ ਨਹੀਂ ਮੈਂ ਠੀਕ ਹਾਂ, ਫਿਰ ਤੁਸੀਂ ਸੰਗ ਸਾਥ ਬਦਲ ਕੇ ਦੇਖ ਲਓ, ਹੈ ਨਾ।
ਮੈਂ ਤਾਂ ਕਹਿਣੀ ਹੁੰਦੀ ਆ ਵੀ ਜਿੱਥੇ ਵੀ ਜਿਉਣਾ ਹੈ ਇੱਕ ਦਲੇਰੀ ਜਿਹੀ ਨਾਲ ਜਿਉਂ ਕੇ ਦੇਖ ਲਓ, ਹਨਾ।
ਹਾਂ, ਨਹੀਂ, ਸੱਚ ਨੂੰ ਮੁੱਖ ਰੱਖ ਕੇ ਜਾਈਏ, ਸਿੱਧਾ ਜਿਹਾ ਫਾਰਮੂਲਾ ਬਈ ਸੱਚ ਨਾਲ ਖੜਾਂਗੇ, ਭਾਵੇਂ ਸੱਚ ਸਾਨੂੰ ਰੱਦ ਕਰ ਦੇਵੇ ਚਾਵੇਂ ਦੂਸਰੇ ਨੂੰ ਰੱਦ ਕਰ ਦੇਵੇ।
ਹਾਂ ਹਾਂ, ਦਲੇਰੀ ਤਾਂ ਫਿਰ ਉਹਦੇ ਨਾਲ ਹੀ ਆਉਣੀ ਆ। ਹਾਂ ਹਾਂ ਹਾਂ
ਇਹਦਾ ਫਾਰਮੂਲਾ ਕੀ ਆ ਫਿਰ? ਜੇ ਰੱਦ ਕਰਨ ਵੇਲੇ ਘਬਰਾਹਟ ਨਹੀਂ, ਹੌਸਲਾ ਹੈ, ਫਿਰ ਤੁਸੀਂ ਸੱਚੇ ਹੋ।
ਹਾਂ ਹਾਂ,
ਜੇ ਰੱਦ ਵੀ ਕਰ ਰਹੇ ਹੋ, ਰਿਜੈਕਟ ਵੀ ਕਰ ਰਹੇ ਹੋ, ਕੰਪਲੇਂਟਾਂ ਵੀ ਕਰੀ ਜਾਂਦੇ ਹੋ ਤੇ ਫਿੱਟ ਵੀ ਨਹੀਂ ਹੋ ਰਿਹਾ, ਫਿਰ ਹੋ ਸਕਦਾ ਤੁਹਾਡੇ ਭਰਾ ਸੁਭਾਅ ਦੀ ਪ੍ਰੋਬਲਮ ਹੋਵੇ। ਤੁਹਾਡਾ ਖਿੜਿਆ ਹੋਣਾ ਹੀ ਤੁਹਾਡੇ ਸਹੀ ਹੋਣ ਦਾ ਸਬੂਤ ਹੈ। ਜੇ ਖਿੜੇ ਨਹੀਂ ਹੋਏ, ਸ਼ੁਕਰਾਨੇ ਨਾਲ ਨਹੀਂ ਭਰੇ ਹੋਏ, ਤਾਂ ਇਹ ਫਾਰਮੂਲਾ ਲਾਗੂ ਕਰ ਦਿਓ ਕਿ ਫਿਰ ਨੁਕਸ ਤੁਹਾਡੇ 'ਚ ਆ, ਕਿਸੇ ਹੋਰ 'ਚ ਨਹੀਂ। ਘਬਰਾਉਣਾ ਨਹੀਂ। ਅਸੀਂ ਆਪਣੇ ਤਜਰਬੇ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਥੋੜ੍ਹਾ ਜਿਹਾ ਸਮਾਂ ਦਿਓ। ਜਦੋਂ ਤੁਸੀਂ ਬਾਹਰੋਂ ਆਉਂਦੇ ਹੋ, ਤੁਹਾਡੇ ਕੋਲ ਬਹੁਤ ਕੁਛ ਹੁੰਦਾ, ਵਰਕ ਕਲਚਰ ਹੁੰਦਾ, ਤੁਹਾਡੇ ਕੋਲ ਪੈਸਾ ਹੁੰਦਾ ਅਤੇ ਥੋੜ੍ਹੀ ਜਿਹੀ ਸਮਝ ਦੇ ਨਾਲ ਹੀ ਤੁਸੀਂ ਥੋੜ੍ਹਾ ਜਿਹਾ ਸਮਾਂ ਦੇਣ ਤੋਂ ਬਾਅਦ ਕੋਈ ਨਾ ਕੋਈ ਜ਼ਿੰਦਗੀ ਦਾ ਰਾਹ ਨਿਕਲ ਆਉਂਦਾ।
ਬਹੁਤ ਜ਼ਿਆਦਾ। ਹਾਂ
ਸਬਰ ਰੱਖੋ, ਸੰਤੋਖ ਰੱਖੋ ਅਤੇ ਉਹਦਾ ਆਸਰਾ ਹਮੇਸ਼ਾ ਲਓ। ਆਪਣੀ ਅਰਦਾਸ ਕੰਟੀਨਿਊ ਕਰਦੇ ਰਹੋ ਕਿ ਸੱਚੇ ਪਾਤਸ਼ਾਹ ਸਾਨੂੰ ਜੋ ਗੁਰਬਾਣੀ 'ਚ ਲਿਖਿਆ, ਇਹ ਭਾਵ ਛਡਾ ਕੇ ਅਸੀਂ ਉਹ ਕਰ ਸਕਦੇ ਹਾਂ, ਅਸੀਂ ਕੁਛ ਨਹੀਂ ਕਰ ਸਕਦੇ, ਸਾਨੂੰ ਰਾਹ ਦਿਖਾ ਤੇ ਕਬੂਲੋ ਕਿ ਅਸੀਂ ਸਿਆਣੇ ਨਹੀਂ, ਹੈ ਨਾ।
ਉਹਦੇ ਮੂਹਰੇ ਸਰੈਂਡਰ ਕਰਕੇ ਆ ਜਾਓ।
ਇਹਦੇ ਲਈ ਤਾਂ ਕਿਸੇ ਗੁਰਦੁਆਰੇ ਮੰਦਿਰ ਜਾਣ ਦੀ ਵੀ ਨਹੀਂ ਲੋੜ, ਜਿੱਥੇ ਬੈਠੇ ਹੋ ਉੱਥੇ ਹੀ ਝੁਕ ਜਾਓ।
ਹਾਂ, ਨਹੀਂ ਲੋੜ ਕੋਈ ਨਹੀਂ। ਹਾਂ। ਹੂੰ।
ਇਹ ਸਾਡੀ ਇੱਕ ਗੱਲ ਹੈ ਜਿਹੜੀ ਅਸੀਂ ਸਾਂਝੀ ਕਰਦੇ ਹਾਂ, ਅਸੀਂ ਇਹੀ ਕੀਤਾ। ਹਰ ਵਕਤ ਔਖਿਆਂ ਸਮਿਆਂ 'ਚ ਵੀ ਲੰਘੇ, ਪਰ ਅਰਦਾਸ ਇਹੀ ਰਹੀ ਕਿ ਸੱਚੇ ਪਾਤਸ਼ਾਹ ਸਾਨੂੰ ਸਹਾਰਾ ਦੇਈਂ, ਸਾਨੂੰ ਸਮਝ ਨਹੀਂ ਹੈਗੀ, ਕਬੂਲਿਆ ਤੇ ਸਾਨੂੰ ਸਮਝ ਇੰਨੀ ਹੋ ਵੀ ਨਹੀਂ ਸਕਦੀ।
ਨਹੀਂ ਹੋ ਸਕਦੀ, ਤੇ ਨਾਲੇ ਜਿੰਨੀ ਮਿਹਨਤ ਉੱਥੇ ਕਰਦੇ ਆ, ਜੇ ਇੱਥੇ ਕਰਾਂਗੇ ਤਾਂ ਫਿਰ ਘਾਟਾ ਵੀ ਕੋਈ ਨਹੀਂ ਰਹਿਣਾ ਹੈਗਾ।
ਬਿਲਕੁਲ। ਦੂਜੀ ਗੱਲ, ਸਾਦਾ ਜੀਵਨ ਹੈ ਜੀ, ਖਰਚੇ ਘਟਾ ਕੇ ਰੱਖੋ।
ਹੂੰ।
ਵਾਰ-ਵਾਰ ਮੈਂ ਤਾਂ ਇੱਕੋ ਗੱਲ ਪੁੱਛਦਾ ਵੀ ਪੰਜਾਬ ਮਰਿਆ ਓਵਰ ਖਰਚਿਆਂ ਨਾਲ, ਦਿਖਾਵੇ ਨਾਲ, ਉਸ ਚੀਜ਼ ਦਾ ਹਿੱਸਾ ਨਾ ਬਣੋ।
ਉਹਨਾਂ ਨਾਲ ਹੀ ਹੋਇਆ। ਹਾਂ।
ਅਤੇ ਅਰਦਾਸ ਕਰਦੇ ਹਾਂ ਜੀ ਪੰਜਾਬ ਲਈ ਵੀ, ਸਾਡੀ ਇੰਨੀ ਸੋਹਣੀ ਧਰਤੀ ਹੈ, ਸਾਨੂੰ ਰੱਬ ਨੇ ਇੰਨਾ ਕੁ ਬਖਸ਼ਿਆ, ਇੱਥੇ ਲੋਕ ਕਿਵੇਂ ਦੁਖੀ ਹੋ ਜਾਣ।
ਹਾਂਜੀ।
ਆਲੇ ਦੁਆਲੇ ਝਾਤੀ ਮਾਰਦੇ ਹੁਣ ਅਸੀਂ ਅੱਜ ਸਾਂਝੇ ਘਰ ਦੀ ਛੱਤ 'ਤੇ ਬੈਠੇ ਹਾਂ, ਚਾਰੇ ਪਾਸੇ ਦੂਰ ਦੂਰ ਤੱਕ ਖੇਤ ਹੀ ਖੇਤ, ਕਣਕ ਦੇ, ਆਲੂਆਂ ਦੇ ਭਰੇ ਪਏ ਨੇ, ਖੁੱਲ੍ਹੀ ਹਵਾ ਆ।
ਖੁੱਲੀ ਹਵਾ, ਖੁੱਲੀ ਹਵਾ, ਗ੍ਰੀਨਰੀ ਇੰਨੀ ਜ਼ਿਆਦਾ।
ਸੋ ਕੁੱਲ ਮਿਲਾ ਕੇ ਮੇਰੇ ਖਿਆਲ 'ਚ ਆਪਣਾ ਕਹਿਣਾ ਇਹੀ ਹੈ ਕਿ ਭਾਈ ਥੋੜ੍ਹਾ ਜਿਹਾ ਠਰਮਾ ਰੱਖੋ, ਕਾਹਲੀ ਨਾ ਕਰੋ।
ਠਰਮਾ ਰੱਖੋ, ਹਾਂ।
ਅਤੇ
ਇੱਕ ਪ੍ਰੈਸ਼ਰ ਲੈ ਕੇ ਨਾ ਆਓ ਕਿ ਅਸੀਂ ਕੀ ਕੰਮ ਕਰੀਏ, ਕੀ ਕੰਮ ਕਰੀਏ। ਕੋਈ ਨਹੀਂ, ਸਾਲ ਇੱਕ ਸਾਲ ਲੰਘਦਾ।
ਹਾਂ, ਜਿਵੇਂ ਹਰ ਇੱਕ ਬੰਦਾ ਕੰਮ ਬਾਰੇ ਪੁੱਛਦਾ, ਮੈਂ ਕਹਿੰਦਾ ਤਾਂ ਜਦੋਂ ਆਏਂਗੇ ਫੇਰ ਹੀ ਪਤਾ ਲੱਗੂ, ਫੇਰ ਹੀ ਰਸਤੇ ਨਿਕਲਣਗੇ।
ਹਾਂ, ਫਿਰ ਹੀ ਪਤਾ ਲੱਗੂ, ਕਿਉਂਕਿ ਜਦੋਂ ਉੱਥੇ ਗਏ ਸੀ ਉੱਥੇ ਵੀ ਕਿਹੜਾ ਆਪਾਂ ਨੂੰ ਪਤਾ ਸੀਗਾ ਕਿ ਕੀ ਕੁਛ ਵੀ ਸੋਚ ਕੇ ਨਹੀਂ ਗਏ।
ਹਾਂ, ਉੱਥੇ ਆਪਾਂ ਨੂੰ ਕਿ ਇੱਥੇ ਕੁਝ ਸੋਚ ਕੇ ਥੋੜ੍ਹੀ ਗਏ ਆ, ਜਿਵੇਂ ਉੱਥੇ ਆ ਉਹੀ ਹਾਲ ਇੱਥੇ ਆ।
ਹਾਂ। ਹਾਂਜੀ। ਹਾਂ।
ਜਦੋਂ ਮੁੜ ਕੇ ਆਉਂਦੇ ਹੋ ਇੱਕ ਵਾਰੀ ਦੁਬਾਰਾ ਇੱਕ ਜ਼ੀਰੋ ਤੋਂ ਸਟਾਰਟ ਕਰਨ ਵਾਲੀ ਗੱਲ ਹੈ।
ਹਾਂ। ਹਾਂ।
ਫਰਕ ਸਿਰਫ ਇਹ ਹੈ, ਉੱਥੇ ਤੁਸੀਂ ਜ਼ੀਰੋ ਹੁੰਦੇ ਹੋ, ਪੰਜਾਬ ਤੋਂ ਗਏ ਨੇ, ਉਹ ਜ਼ੀਰੋ ਕਬੂਲ ਵੀ ਹੁੰਦੀ ਆ ਕਿਉਂਕਿ ਬਣਨੇ ਸ਼ੁਰੂ ਹੁੰਦੇ ਨੇ।
ਹੂੰ। ਹਾਂਜੀ।
ਇੱਥੇ ਇਹ ਆ ਕਿ ਤੁਹਾਡੇ ਕੋਲ ਕੁਛ ਹੁੰਦਾ, ਬਣਨੇ ਬੰਦ ਹੋ ਜਾਂਦੇ ਨੇ।
ਹੂੰ।
ਉਹ ਮਾਨਸਿਕਤਾ, ਮਾਨਸਿਕ ਜਿਹੜੇ ਉਤਰਾਅ ਚੜ੍ਹਾਅ ਚੋਂ ਜਿਹੜਾ ਲੰਘਣਾ ਹੈ, ਉਹਦੀ ਥੋੜ੍ਹੀ ਜਿਹੀ ਪ੍ਰੈਕਟਿਸ ਜ਼ਰੂਰ ਕਰੋ, ਸੰਗ ਸਾਥ ਹੋ ਜਾ ਲਾਓ ਅਤੇ ਘਬਰਾਓ ਨਾ, ਪਰਮਾਤਮਾ ਜ਼ਰੂਰ ਭਲੀ ਕਰੂ। ਜੇ ਤੁਹਾਡੇ ਇਰਾਦੇ ਆਨੰਦ ਦੀ ਪ੍ਰਾਪਤੀ ਨੇ ਅਤੇ ਆਨੰਦ ਹੀ ਚਾਹੁੰਦੇ ਹੋ, ਫਿਰ ਉਹਦੇ ਵਿੱਚ ਇਹ ਸ਼ਰਤ ਨਾ ਨਾ ਲਾਓ ਵੀ ਤੂੰ ਬਾਬਾ ਮੈਂ ਜੋ ਸੋਚਦਾ ਉਹ ਕਰ।
ਤਾਂ ਜ਼ਰੂਰ ਮਿਲੂਗਾ, ਮਿਲੂਗਾ ਜ਼ਰੂਰ।
ਤੁਸੀਂ ਹਾਂ ਵੀ ਆਨੰਦ ਦੀ ਭਾਲ 'ਚ ਆਇਆ, ਸਕੂਨ ਦੀ ਭਾਲ 'ਚ ਆਇਆ, ਮੈਨੂੰ ਸਕੂਨ ਬਖਸ਼, ਜੇ ਗਰੀਬੀ 'ਚ ਵੀ ਸਕੂਨ ਦੇ ਦੇਵੇ ਤਾਂ ਵੀ ਕੀ ਗੱਲ ਹੈ, ਹੈ ਨਾ।
ਸਾਰਾ ਕੁਝ ਮੇਰੇ ਹਿਸਾਬ ਨਾਲ ਹੀ ਕਰ। ਹਾਂ।
ਗੱਲ ਤਾਂ ਇੰਨੀ ਕਿ ਆਪਾਂ ਆਪਣੀ ਸ਼ਰਤ ਨਾ ਲਾਈਏ, ਉਹ 'ਤੇ ਭਰੋਸਾ ਰੱਖੀਏ। ਅਤੇ ਬਾਕੀ ਹਰਮਿੰਦਰ ਕੌਰ ਮੇਰੇ ਖਿਆਲ 'ਚ ਕਰ ਦੂ ਕੰਮ।
ਨਹੀਂ, ਪਿਛਲੇ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਪਿਛਲੀਆਂ ਚੀਜ਼ਾਂ ਨੇ ਫਿਰ ਉਹਨਾਂ ਨੂੰ ਥੋੜ੍ਹੀ ਦੇਰ ਲਈ ਡਿਲੀਟ ਕਰ ਦਿਓ ਤੇ ਇੱਥੇ ਵਾਲੀ ਆਪਣਾ ਸੌਫਟਵੇਅਰ ਸ਼ੁਰੂ ਕਰ ਲਓ, ਕੋਈ ਗੱਲ ਨਹੀਂ। ਇੱਕ ਨਾ ਮੈਂ ਚੁਟਕਲੇ ਤੇ ਐਂਡ ਕਰਨਾ ਚਾਹੁੰਦੀ ਵੀ ਕੋਈ ਬੰਦਾ ਸੀਗਾ, ਡਾਕਟਰ ਨੇ ਦੇਖਿਆ ਕਿ ਇਹਦਾ ਐਂਡ ਟਾਈਮ ਆ ਗਿਆ ਤੇ ਉਹਨੂੰ ਦੱਸਣ 'ਚ ਬੜੀ ਪ੍ਰੋਬਲਮ ਆਵੇ ਡਾਕਟਰ ਨੂੰ ਵੀ ਤੇਰਾ ਐਂਡ ਟਾਈਮ ਆ, ਕਿਵੇਂ ਦੱਸਾਂ, ਹਨਾ। ਡਾਕਟਰ ਫਿਰ ਮਰੀਜ਼ ਨੂੰ ਜਾ ਕੇ ਕਹਿੰਦਾ ਵੀ ਐਂ ਕਰ, ਜੇ ਆਪਣੇ ਫੋਨ 'ਚੋਂ ਕੁਝ ਡਿਲੀਟ ਕਰਨਾ ਡਿਲੀਟ ਕਰ ਦੇ।
ਸੋ ਭਾਈ ਜੇ ਇੱਥੇ ਆਉਣਾ, ਥੋੜੀ ਦੇਰ ਲਈ ਉੱਥੇ ਦੀਆਂ ਚੀਜ਼ਾਂ ਡਿਲੀਟ ਕਰ ਦਿਓ, ਇੱਥੇ ਆ ਕੇ ਇੱਥੇ ਦੇ ਸਿਸਟਮ, ਇੱਥੇ ਦੇ ਹਿਸਾਬ ਨਾਲ ਚੱਲੋ ਤੇ ਪੇਸ਼ੈਂਸ ਰੱਖੋ, ਜ਼ਰੂਰ ਕੋਈ ਨਾ ਕੋਈ ਰਾਹ ਮਿਲ ਜਾਣਾ। ਹਰ ਇੱਕ ਨੂੰ ਮਿਲਦਾ ਹੈ ਤੇ ਪਰਮਾਤਮਾ ਹਰ ਇੱਕ ਦੇ ਨਾਲ ਆ, ਕੋਈ ਕਮੀ ਨਹੀਂ ਹੈਗੀ। ਬੇਫਿਕਰ ਹੋ ਕੇ ਜਿਹੜੀ ਤੁਹਾਡੇ ਮਨ 'ਚੋਂ ਇੱਕ ਇੱਛਾ ਉੱਠੀ ਹੈ ਇੱਥੇ ਆਉਣ ਦੀ, ਕੋਈ ਨਾ ਕੋਈ ਕਾਰਨ ਤਾਂ ਹੋਊਗਾ।
ਬਿਲਕੁਲ।
ਹਨਾ? ਸੋ ਉਹਨੂੰ ਫੋਲੋ ਕਰੋ ਤੇ ਉਹ 'ਤੇ ਚੱਲੋ।
ਬਾਕੀ Sanjha Ghar ਤੁਹਾਡਾ ਜੀ, ਤੁਹਾਡਾ ਸਵਾਗਤ ਹੈ। ਕਿਸੇ ਵੀ ਵੇਲੇ ਕਿਸੇ ਨੇ ਕੋਈ ਗੱਲ ਕਰਨੀ ਆ, ਆ ਕੇ ਮਿਲਣਾ। ਵਾਰ-ਵਾਰ ਕਿਉਂਕਿ ਅਸੀਂ ਇਹ ਗੱਲ ਤਾਂ ਰਿਪੀਟ ਕਰਦੇ ਹਾਂ, ਬਹੁਤ ਲੋਕ ਕਹਿੰਦੇ ਜੀ ਅਸੀਂ ਆਏ ਸੀ ਝਿਜਕ ਕੇ ਮਿਲਣ ਤੋਂ। ਨਹੀਂ, ਝਿਜਕਣ ਦੀ ਕੋਈ ਲੋੜ ਨਹੀਂ। ਅਸੀਂ ਵੀ ਤੁਹਾਡੀ ਉਡੀਕ ਕਰਦੇ ਹਾਂ ਕਿਉਂਕਿ ਸਾਨੂੰ ਵੀ ਸਾਂਝਾਂ ਦੀ ਜ਼ਰੂਰਤ ਹੈ, ਸਾਨੂੰ ਵੀ ਤੁਹਾਡੀ ਜ਼ਰੂਰਤ ਹੈ।
ਹਾਂਜੀ।
ਦਿਲ ਖੋਲ੍ਹ ਕੇ ਗੱਲਾਂ ਕਰਦੇ ਹਾਂ, ਦਿਲ ਖੋਲ੍ਹ ਕੇ ਸਮਾਂ ਬਿਤਾਉਂਦੇ ਹਾਂ, ਨਾਲ ਪਰਮਾਤਮਾ ਦਾ ਸ਼ੁਕਰ ਵੀ ਕਰਦੇ ਹਾਂ। ਤੇ Sanjha Ghar ਇੱਕ ਵਧੀਆ ਭਾਵਨਾਵਾਂ, ਸਦਭਾਵ ਰੱਖਣ ਵਾਲੇ ਲੋਕਾਂ ਦਾ ਘਰ ਹੈ।
ਤੇ ਤੁਸੀਂ ਇਸੇ ਤਰ੍ਹਾਂ ਸਾਂਝੇ ਘਰ ਦੇ ਵਿਹੜੇ ਵਿੱਚ ਆਉਂਦੇ ਰਹੋ, ਫੋਨ ਕਾਲ ਜ਼ਰੂਰ ਕਰੋ ਜੇ ਕਿਤੇ ਦੂਰ ਨੇੜੇ ਬੈਠੇ ਹੋ, ਹਮੇਸ਼ਾ ਤੁਹਾਡਾ ਸਾਰਿਆਂ ਦਾ ਸਵਾਗਤ ਆ।
ਤੇ ਜਿਹੜਾ ਹੌਸਲਾ ਦਿੰਦੇ ਹੋ, ਹੌਸਲਾ ਵੀ ਦਿੰਦੇ ਰਹੋ, ਕਿਉਂਕਿ ਜਿਹੜਾ ਫੋਨ ਕਰਕੇ ਤੁਸੀਂ ਹੌਸਲਾ ਦਿੰਦੇ ਹੋ ਕਿ ਅਸੀਂ ਵੀਡੀਓ ਦੀ ਉਡੀਕ ਕਰਦੇ ਰਹਿੰਦੇ ਹਾਂ, ਸਾਨੂੰ ਬਹੁਤ ਕੁਝ ਪਤਾ ਲੱਗ ਰਿਹਾ ਹੈ।
ਹੌਸਲਾ।
ਤੇ ਬਸ ਦਿਲ ਫੋਲਣ ਨਾਲ ਕਈ ਵਾਰੀ ਸਾਡੇ ਅੰਦਰ ਦਾ ਦਿਲ ਵੀ ਖਾਲੀ ਹੋ ਜਾਂਦਾ। ਬਹੁਤ ਸਾਰੀਆਂ ਵੀਡੀਓ ਦੇਖ ਕੇ ਮੈਨੂੰ ਵੀ ਸਰ ਤੇਰੇ ਨਾਲ ਵੀ ਗੱਲਾਂ ਹੀ, ਆਪਾਂ ਵੀਡੀਓ ਬਾਕੀ 'ਚ ਵੀ ਗੱਲਾਂ ਕੀਤੀਆਂ ਨੇ, ਉਹ ਕਹਿ ਆਪ ਦਿਲ ਫੋਲ, ਵੀਰ ਜੀ ਇਹ ਗੱਲ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ, ਅਸੀਂ ਤਾਂ ਫਸ ਗਏ। ਫਸ ਇਹ ਨਹੀਂ ਗਏ ਕਿ ਉਹਨਾਂ ਨੂੰ ਬੁਰਾ ਹੁੰਦਾ, ਉਹ ਕਹਿੰਦੇ ਹੈ ਸਾਰਾ ਕੁਝ ਠੀਕ ਹੈ, ਪਰ ਕਿਤੇ ਨਾ ਕਿਤੇ ਅੰਦਰ ਅਧੂਰਾਪਣ ਤਾਂ ਮਹਿਸੂਸ ਹੁੰਦਾ ਵੀ ਉਹ ਜਿਉਣਾ ਚਾਹੁੰਦਾ, ਪਰ ਉਹਨੂੰ ਇਹੀ ਨਹੀਂ ਪਤਾ ਉਹ ਕਰਨਾ ਕੀ ਚਾਹੁੰਦਾ, ਕਿਉਂਕਿ ਅਲੱਗ ਐਕਸਪੀਰੀਅੰਸ ਨਹੀਂ ਕਰ ਰਿਹਾ।
ਹਾਂਜੀ।
ਸੋ ਬਸ ਆਹੀ ਗੱਲਾਂ ਬਾਤਾਂ ਜੀ ਮੇਰੇ ਖਿਆਲ 'ਚ ਜੋ ਅਸੀਂ ਕਹਿ ਸਕਦੇ ਸੀ ਅਸੀਂ ਕਹਿ ਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।